ਇਹ ਉਹਨਾਂ ਨੇ ਆਪਣੇ ਤੌਰ ਤੇ ਕਹਿ ਦਿੱਤਾ ਵੀ ਸਿੱਖ ਕੌਮ ਕਿਸੇ ਨੂੰ ਸੰਭਾਲਦੀ ਨਹੀਂ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਜਨਰਲ ਸੁਬੇਗ ਸਿੰਘ ਜੀ ਦਾ ਘਰ ਕਹਿ ਰਹੇ ਹੋ ਨਾ ਵੀ ਉਜੜ ਗਿਆ ਤੇ ਜਨਰਲ ਸੁਬੇਗ ਸਿੰਘ ਦਾ ਕਿਸੇ ਨੇ ਸਤਿਕਾਰ ਨਹੀਂ ਕੀਤਾ, ਇਹ ਰਾਹ ਤੇ ਆਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ ਉਜਾੜਿਆ, ਪਰਿਵਾਰ ਕੁਰਬਾਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਖਰੀਦੀ ਹੋਈ ਅਨੰਦਪੁਰ ਸਾਹਿਬ ਦੀ ਜਗ੍ਹਾ ਵਿੱਚ ਛੱਡੀ, ਚਮਕੌਰ ਦੀ ਗੜ੍ਹੀ ਛੱਡੀ। 1.25 ਲੱਖ ਰੁਪਈਆ ਗੁਰੂ ਸਾਹਿਬ ਜੀ ਨੇ ਇਹ ਆਪਣਾ ਜਦੋਂ ਸਰਸਾ ਦੀ ਭੇਟ ਨਗਦੀ ਚੜ੍ਹਾਇਆ। ਇਤਿਹਾਸ ਦਾ ਹਿੱਸਾ ਹੈ ਵੀ ਗੁਰੂ ਸਾਹਿਬ ਜੀ ਨੇ ਪੰਥ ਦੇ ਲਈ ਐਡੀਆਂ ਵੱਡੀਆਂ ਆਪਣੇ ਬੱਚਿਆਂ ਤੱਕ ਦੀਆਂ, ਆਪਣੇ ਪਰਿਵਾਰ ਤੱਕ ਦੀਆਂ ਕੁਰਬਾਨੀਆਂ ਦਿੱਤੀਆਂ। ਤੇ ਅੱਜ ਅਸੀਂ ਉਹਨੂੰ, ਉਸ ਮਿਆਰ ਨੂੰ ਕਿੱਥੇ ਲੈ ਆਂਦਾ? ਅਖੇ ਜੀ ਸ਼ਹੀਦ ਦੀ ਕੁਰਬਾਨੀ ਦਾ ਕੌਮ ਨੇ ਮੁੱਲ ਨਹੀਂ ਪਾਇਆ। ਕੋਠੀ ਦਾ ਇਤਿਹਾਸ ਨਹੀਂ ਹੁੰਦਾ, ਕਿਰਦਾਰ ਦਾ ਇਤਿਹਾਸ ਹੈ, ਕਿਰਦਾਰ ਦਾ ਇਤਿਹਾਸ ਹੈ। ਜਨਰਲ ਸੁਬੇਗ ਸਿੰਘ ਸਾਡੇ ਇਤਿਹਾਸ ਦਾ ਹਿੱਸਾ ਨੇ। ਰਹਿੰਦੀ ਦੁਨੀਆ ਤੱਕ ਜੇ ਫਨਾ ਵੀ ਹੋ ਜਾਏਗੀ ਨਾ ਦੁਨੀਆ, ਸਾਰੀ ਦੁਨੀਆ ਭੁਚਾਲ ਦੇ ਨਾਲ ਫਨਾ ਵੀ ਹੋ ਜਾਏਗੀ, ਇਤਿਹਾਸ ਨਹੀਂ ਫਨਾ ਹੋਏਗਾ। ਜਨਰਲ ਸੁਬੇਗ ਸਿੰਘ ਨੂੰ ਕੋਈ ਭੁੱਲੇਗਾ ਨਹੀਂ। ਜਿਹੜੇ ਲੋਕ ਕਹਿੰਦੇ ਆ ਕਿ ਸਾਨੂੰ ਕੌਮ ਮੁੱਲ ਨਹੀਂ ਪਾਉਂਦੀ, ਕੌਮ ਜਿਹੜੀ ਆ ਉਹ ਕੁਰਬਾਨੀਆਂ ਵਾਲੀ ਹੈ, ਕੁਰਬਾਨੀ ਹੀ ਮੁੱਲ ਹੈ ਬਸ। ਜੇ ਤੁਸੀਂ ਕੁਰਬਾਨੀ ਲੈ ਲਈ ਤਾਂ ਤੁਹਾਡਾ ਮੁੱਲ ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਸ਼ਹੀਦਾਂ ਦੇ ਵਿੱਚ ਗਿਣਿਆ ਜਾਣਾ। ਜੇ ਤੁਹਾਡੀ ਕੁਰਬਾਨੀ ਨਹੀਂ, ਕੋਠੀਆਂ ਬਣਾਉਣ ਵਾਲੀ ਕੌਮ ਵਾਲੇ ਗੱਲ ਤੇ ਨਾ ਲੈ ਕੇ ਆਓ ਵੀ ਸਾਨੂੰ ਕੌਮ ਨੇ, ਅਸੀਂ ਕੌਮ ਦੇ ਪਿੱਛੇ ਲੜੇ, ਸਾਡੀਆਂ ਜ਼ਮਾਨਤਾਂ ਨਹੀਂ ਕਰਾਈਆਂ। ਤੁਹਾਡੇ ਕੋਲ ਹਰ ਰਾਹ ਏ, ਤੁਸੀਂ ਪ੍ਰਚਾਰ ਕਰ ਸਕਦੇ ਹੋ। ਜੇ ਤੁਸੀਂ ਕੁਰਬਾਨੀ ਦਾ ਮੁੱਲ ਪਵਾਉਣਾ ਹੈ, ਪਹਿਲਾਂ ਤਾਂ ਦੱਸੋ ਵੀ ਕੁਰਬਾਨੀ ਦਾ ਮੁੱਲ ਪੈ ਸਕਦਾ? ਤੁਸੀਂ ਮੈਨੂੰ ਦੱਸੋ, ਕੁਰਬਾਨੀ ਦਾ, ਕੌਮ ਲਈ ਕੁਰਬਾਨੀ ਦਾ ਮੁੱਲ ਪਾ ਸਕਦਾ? ਜੇ ਮੁੱਲ ਪੈਂਦਾ ਹੋਵੇ ਵੀ ਕੋਈ ਅਵਾਰਡ ਮੁੱਲ ਲੈ ਕੇ, ਫਿਰ ਉਹ ਕੁਰਬਾਨੀ ਕੀ ਰਹਿ ਗਈ? ਫਿਰ ਤਾਂ ਉਹਨੂੰ ਕੋਈ ਵੀ ਖਰੀਦ ਲਊਗਾ। ਫਿਰ ਤਾਂ ਅੰਬਾਨੀ ਅਡਾਨੀ ਸਭ ਤੋਂ ਵੱਡੇ ਕੁਰਬਾਨ ਹੋ ਜਾਣਗੇ ਦੇਸ਼ ਲਈ। ਭਗਤ ਸਿੰਘ ਨੂੰ ਕਿਹਨੇ ਪੁੱਛਣਾ? ਮਹਾਤਮਾ ਗਾਂਧੀ ਨੂੰ? ਉਹਨਾਂ ਕੋਲ ਤਾਂ ਇੰਨਾ ਰੁਪਈਆ ਵੀ ਉਹ ਸਵੇਰੇ ਖਰੀਦ ਲੈਣ ਕੁਰਬਾਨੀ। ਤੁਸੀਂ ਕੁਰਬਾਨੀ ਦਾ ਮੁੱਲ ਪਾ ਦਿੱਤਾ ਜੀ ਮਹਿਲ, ਇਦਾਂ ਦਾ ਮਿਆਰ ਨਹੀਂ। ਸਾਡੇ ਸਿੱਖਾਂ ਦਾ ਬੜਾ ਵੱਡਾ ਮਿਆਰ ਆ, ਕੁਰਬਾਨੀ ਹੀ ਸਾਡੀ ਸਭ ਤੋਂ ਵੱਡੀ ਮਤਲਬ ਕਿ ਤਾਕਤ ਆ। ਜਿਹੜਾ ਬੰਦਾ ਕੁਰਬਾਨੀ ਵਿੱਚ ਰਹਿੰਦਾ ਹੈ, ਇੱਕ ਗੱਲ ਬਹੁਤ ਸੁੰਦਰ ਮੈਂ ਤੁਹਾਡੇ ਨਾਲ, जिन लोगों को अपनी विरासत का एहसास नहीं होता, उन लोगों का कोई इतिहास नहीं होता। ਜਿਹਨੂੰ ਆਪਣੀ ਵਿਰਾਸਤ ਹੀ ਨਹੀਂ ਪਤਾ, ਇਤਿਹਾਸ ਕਾਹਦਾ ਹੈ ਤੁਹਾਡਾ ਜੀ? ਠੀਕ ਹੈ ਨਾ? ਸੋ ਇਹ ਕੁਰਬਾਨੀਆਂ ਜਿਹੜੀਆਂ ਨੇ, ਇਦਾਂ ਨਹੀਂ ਹੈ। ਕੌਮ ਦੇ ਯੋਧਿਆਂ ਦੇ ਉੱਤੇ, ਸਿਰ ਲੱਥ ਸੂਰਮਿਆਂ ਦੇ ਉੱਤੇ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਸਦਾ ਹੀ ਨਮਨ ਹੁੰਦੇ ਰਹਿਣਗੇ, ਸਦਾ ਹੀ। ਸੋ ਜਿਹੜੀਆਂ ਆਹ ਛੋਟੀਆਂ-ਮੋਟੀਆਂ ਕੁਰਬਾਨੀਆਂ ਨੇ, ਇਹ ਵੀ ਇਤਿਹਾਸ ਦਾ ਹਿੱਸਾ ਹੀ ਰਹਿਣਗੀਆਂ। ਵੀ ਜਦੋਂ ਇਤਿਹਾਸ ਦੇ ਉੱਤੇ ਇਸ ਤਰ੍ਹਾਂ ਦਾ ਸਿੱਖਾਂ ਦੇ ਉੱਤੇ ਮੌਕਾ ਆਇਆ ਤਾਂ 84 ਦੇ ਵਿੱਚ ਸਿੱਖਾਂ ਦੀ ਕੁਰਬਾਨੀ ਹੋਈ, ਠੀਕ ਹੈ ਨਾ? ਤੇ 47 ਵੇਲੇ ਵੀ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ, ਨਨਕਾਣਾ ਸਾਹਿਬ ਦੇ ਇਤਿਹਾਸ ਵੇਲੇ ਵੀ, ਜਿਸ ਜਿਸ ਤਰ੍ਹਾਂ ਦੇ ਕਿਰਦਾਰ ਚੱਲਦੇ ਰਹੇ, ਉਹ ਇਤਿਹਾਸ ਦਾ ਹਿੱਸਾ ਬਣਦੇ ਰਹੇ। ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਤੇ ਸਾਡੇ ਹਿੰਦੁਸਤਾਨ ਦਾ ਹਿੱਸਾ ਪਹਾੜੀ ਰਾਜੇ, ਉਹ ਕੋਈ ਮੁਸਲਮਾਨ ਤਾਂ ਨਹੀਂ ਸੀ। ਉਹਨਾਂ ਦੇ ਪੁਰਖਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਛਡਾ ਕੇ ਲੈ ਕੇ ਆਂਦਾ ਸੀ। ਉਹਨਾਂ ਨੇ ਹੀ, ਗੁਰੂ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੰਗ ਲੜੇ, ਤੇ ਉਹ ਇਤਿਹਾਸ ਦੇ ਵਿੱਚ ਗੱਦਾਰੀ ਦਾ ਜ਼ਿਕਰ ਨਹੀਂ ਹੈ? ਠੀਕ ਹੈ ਨਾ? ਤਾਂ ਜਦੋਂ ਇਹ ਵੀ ਜ਼ਿਕਰ ਆਏਗਾ, ਉਦੋਂ ਵੀ ਇਹ ਜ਼ਿਕਰ ਆਏਗਾ ਵੀ ਇਹਨਾਂ ਮਹਾਂਪੁਰਸ਼ਾਂ ਨੇ ਇਸ ਤਰ੍ਹਾਂ ਦਾ ਸਰੂਪ ਪੈਦਾ ਕੀਤਾ ਤੇ ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਨਾਲ ਇਹ ਕੁਝ ਹੋਇਆ। ਇਹ ਵੀ ਤਵਾਰੀਖ ਹੈ, ਇਹ ਅੱਜ ਤੋਂ 100 ਸਾਲ ਬਾਅਦ ਵਿਚਾਰੀ ਜਾਏਗੀ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਮਿਆਰ ਨੂੰ ਡਰਦੇ ਹੋ ਜਾਂ ਇਸ ਤਰ੍ਹਾਂ ਦੇ ਮਿਆਰ ਦੀ ਆਸ ਰੱਖਦੇ ਹੋ ਵੀ ਸਾਡੀ ਕੁਰਬਾਨੀ ਦਾ ਮੁੱਲ ਪਵੇ, ਤਾਂ ਤੁਸੀਂ ਸਟੈਪ ਪਿੱਛੇ ਆ ਜਾਓ। ਕੁਰਬਾਨੀ ਦਾ ਮੁੱਲ ਨਹੀਂ ਕਿਸੇ ਨੇ ਪਾਣਾ, ਸਿੱਧੇ ਸ਼ਬਦਾਂ ਵਿੱਚ ਹੈ, ਠੀਕ ਹੈ ਨਾ? ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਹੈ। शहीदों की चिताओं पर लगेंगे हर बरस मेले, वतन पे मिटने वालों का यही निशां होगा। ਤੁਹਾਨੂੰ ਇਸ ਤਰ੍ਹਾਂ ਯਾਦ ਕੀਤਾ ਜਾਏਗਾ। ਜੇ ਤੁਸੀਂ ਕਹੋ ਵੀ ਤੁਹਾਡੇ ਨਾਂ ਦਾ ਕੋਈ ਬੁੱਤ ਬਣਾ ਦੇ ਕੌਮ, ਤੁਹਾਡੇ ਨਾਂ ਦਾ ਕੋਈ ਮੰਦਰ ਬਣਾ ਦੇ ਕੌਮ, ਤੁਹਾਡੀ ਕੋਠੀ ਨੂੰ ਬੜਾ ਤਗੜਾ ਸਜਾ ਦੇ ਕੌਮ, ਜੇ ਤੁਸੀਂ ਇਸ ਤਰ੍ਹਾਂ ਦੀ ਮਨਸ਼ਾ ਲੈ ਕੇ ਚੱਲ ਰਹੇ ਹੋ ਤਾਂ ਇੱਕ ਸਟੈਪ ਪਿੱਛੇ ਆਓ, ਗੁਰਬਾਣੀ ਪੜ੍ਹੋ, ਗੁਰਬਾਣੀ ਦੀ ਸੰਥਿਆ ਕਰਾਓ, ਤੁਹਾਨੂੰ ਕੌਮ ਦੇ ਵਿੱਚ ਸਦਾ ਹੀ ਸਤਿਕਾਰ ਮਿਲੇਗਾ। ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਓ, ਸਤਿਕਾਰ ਮਿਲੇਗਾ। ਤੁਸੀਂ ਪੰਜਾਂ ਬਾਣੀਆਂ ਦੀ ਸੰਥਿਆ ਕਰਾਓ, ਸਤਿਕਾਰ ਮਿਲੇਗਾ।
ਸਤਿਕਾਰ ਮਿਲੇਗਾ।
ਤੁਸੀਂ ਇਕੱਲਾ ਲੰਗਰ ਹੀ ਲਾ ਦਿਓ ਜਾ ਕੇ ਗੁਰੂ ਸਾਹਿਬ ਦੇ ਇਤਿਹਾਸਾਂ ਤੇ, ਇਤਿਹਾਸਕ ਸਥਾਨਾਂ ਤੇ, ਜੋੜ ਮੇਲਿਆਂ ਤੇ, ਇਕੱਲਾ ਪਾਣੀ ਹੀ ਪਿਆ ਦਿਓ, ਤੁਹਾਨੂੰ ਸਤਿਕਾਰ ਮਿਲੇਗਾ। ਜੇ ਤੁਸੀਂ ਕਹੋ ਵੀ ਮੈਂ ਕੁਰਬਾਨੀ ਦੇ ਕੇ ਮੇਰੀ ਕੋਠੀ ਬਣਾ ਦਿਓ, ਇਸ ਤਰ੍ਹਾਂ ਦਾ ਮਿਆਰ ਅਜੇ ਤੱਕ ਸਿੱਖਾਂ ਨੇ ਨਹੀਂ ਅਪਣਾਇਆ। ਤੇ ਮੈਂ ਆਉਣ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਨਵਿਆਂ ਨੂੰ, ਜਿਨ੍ਹਾਂ ਨੂੰ ਚਾਅ ਹੁੰਦਾ ਨਾ ਕਿ ਅਸੀਂ ਕੌਮ ਲਈ ਕੁਰਬਾਨੀ ਕਰੀਏ, ਅਸੀਂ ਵੀ ਦੇਖੋ ਹੈਗੇ ਆਂ, ਮਤਲਬ ਸਾਨੂੰ ਇਹ ਹੈ ਕਿ ਅਸੀਂ ਪੰਥ ਦੇ ਸਿਧਾਂਤਾਂ ਦੇ ਲਈ ਮਹਾਰਾਜ ਨੇ ਸਾਨੂੰ ਜਨਮ ਦਿੱਤਾ। ਜਿੱਥੇ ਸਿੱਖ ਧਰਮ ਹਿੱਤ ਦੇ ਸਾਡੇ ਸਿਰ ਦੀ ਲੋੜ ਆ, ਉਹ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰ ਹੈ। ਮਹਾਰਾਜ ਦਾ ਸਿਰ ਹੈ, ਮਹਾਰਾਜ ਜਦੋਂ ਮਰਜ਼ੀ ਲੈ ਲੈਣ, ਇਹ ਸਵਾਸ ਦਿੱਤੇ ਮਹਾਰਾਜ ਦੇ ਨੇ ਜਦੋਂ ਮਰਜ਼ੀ। ਪਰ ਜਿਹੜਾ ਇਸ ਤਰ੍ਹਾਂ ਦਾ ਭਾਵਨਾ ਵੀ ਮੇਰਾ ਕੋਠਾ ਬਣ ਜੇ, ਉਹ ਨਹੀਂ ਸਾਨੂੰ ਚਾਹੀਦੀ, ਨਾ ਹੀ ਸਾਡੇ ਨੌਜਵਾਨਾਂ ਨੂੰ ਇਸ ਤੇ ਵਿਜ਼ਨ ਰੱਖਣਾ ਚਾਹੀਦਾ।
ਤੁਸੀਂ ਪੰਜ ਬਾਣੀਆਂ ਦੀ ਗੱਲ ਕੀਤੀ। ਪਿੱਛੇ ਨਾ ਮੈਂ ਇੱਕ ਕਿਸੇ ਨਾਲ ਗੱਲਬਾਤ ਵੈਸੇ ਹੀ ਕਰ ਰਿਹਾ ਸੀ, ਆਫ the record ਕਰ ਰਿਹਾ ਸੀ, ਕਿਉਂਕਿ ਹਰ ਕਿਸੇ ਦੀ ਆਪਣੀ ਮੱਤ ਹੈ। ਜਿਵੇਂ ਅਸੀਂ ਪੰਜ ਬਾਣੀਆਂ ਦੀ ਗੱਲ ਕਰਦੇ ਹਾਂ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਤ੍ਰੈ ਪ੍ਰਸਾਦ, ਸਵਈਏ ਹੋ ਗਿਆ, ਚੌਪਈ ਸਾਹਿਬ ਤੇ ਆਨੰਦ ਸਾਹਿਬ।
ਸਵਈਏ ਸਾਹਿਬ,
ਪੰਜ ਬਾਣੀਆਂ ਦੀ ਗੱਲ ਕਰਦੇ ਹਾਂ ਤੇ ਕਈ ਲੋਕ ਇਹ ਕਹਿ ਦਿੰਦੇ ਆ ਵੀ ਪੰਜ ਬਾਣੀਆਂ ਜਿਹੜੀਆਂ ਨੇ, ਉਹ ਪੰਜ ਬਾਣੀਆਂ ਜਿਹੜੀਆਂ ਜਾਪ ਸਾਹਿਬ ਤੇ ਚੌਪਈ ਸਾਹਿਬ ਨੂੰ ਛੱਡ ਕੇ ਸ਼ਾਮ ਦੇ ਸੰਧਿਆ ਵੇਲੇ ਦਾ ਜੇ ਆਪਾਂ ਰਹਿਰਾਸ ਸਾਹਿਬ ਦੀ ਗੱਲ ਕਰੀਏ ਤੇ ਉਸ ਤੋਂ ਬਾਅਦ ਸੋਹਿਲਾ ਸਾਹਿਬ ਦੀ ਗੱਲ ਕਰਦੇ ਆ। ਪੰਜ ਬਾਣੀਆਂ ਅਸਲ 'ਚ ਕਿਹੜੀਆਂ ਕਿਹੜੀਆਂ ਹੈਗੀਆਂ?
ਅੱਛਾ, ਦੇਖੋ, ਮੇਰੀ ਗੱਲ ਸੁਣੋ, ਪਤਾ ਕੀ ਹੁੰਦਾ ਕਿ ਜਿਹੜੀਆਂ ਸਾਡੀਆਂ ਸਿੱਖ ਪਰੰਪਰਾਵਾਂ ਨੇ, ਉਹਨਾਂ ਦੇ ਵਿੱਚ ਹਮੇਸ਼ਾ ਹੀ ਸਾਡੇ ਸਿੰਘਾਂ ਦਾ ਇਹ ਨਿਯਮ ਰਿਹਾ ਕਿ ਵੱਧ ਤੋਂ ਵੱਧ ਨਿਤਨੇਮ ਕਰਨਾ, ਵੱਧ ਤੋਂ ਵੱਧ। ਪਰ ਪੰਜਾਂ ਬਾਣੀਆਂ ਦਾ ਵਿਧਾਨ ਜਿਹੜਾ ਵਾ, ਉਹ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ। ਜਿਹੜਾ ਜਾਪ ਸਾਹਿਬ ਤੇ ਚੌਪਈ ਸਾਹਿਬ ਨੂੰ ਕਹਿੰਦੇ ਆ ਵੀ ਚੌਪਈ ਸਾਹਿਬ ਤੇ ਮੇਰੇ ਖਿਆਲ ਆਨੰਦ ਸਾਹਿਬ ਨੂੰ ਕਹਿੰਦੇ ਆ। ਅੱਛਾ। ਵੀ ਜਪਜੀ ਸਾਹਿਬ ਪੜ੍ਹ ਲਿਆ, ਜਾਪ ਸਾਹਿਬ ਪੜ੍ਹ ਲਿਆ, ਸਵਈਏ ਪੜ੍ਹ ਲਏ, ਚੌਪਈ ਸਾਹਿਬ ਰਹਿਰਾਸ ਸਾਹਿਬ ਵਿੱਚ ਆ ਗਈ ਤੇ ਆਨੰਦ ਸਾਹਿਬ ਰਹਿਰਾਸ ਸਾਹਿਬ ਵਿੱਚ ਆ ਗਿਆ। ਦੇਖੋ, ਜਿਹੜਾ ਆਨੰਦ ਸਾਹਿਬ ਹੈ, ਉਹ ਰਹਿਰਾਸ ਸਾਹਿਬ ਜਿਹਦੇ ਵਿੱਚ ਛੇ ਪੌੜੀਆਂ ਨੇ, ਸੰਪੂਰਨ ਆਨੰਦ ਸਾਹਿਬ ਨਹੀਂ ਹੈ।
ਸੰਪੂਰਨ ਆਨੰਦ ਸਾਹਿਬ ਨਹੀਂ।
ਇਸ ਕਰਕੇ ਉਹ ਪੰਜ ਬਾਣੀਆਂ ਦਾ ਹਿੱਸਾ ਹੀ ਹੈ ਨਹੀਂ। ਸਮਝੇ ਕਿ ਨਹੀਂ? ਉਹ ਪੰਜਾਂ ਬਾਣੀਆਂ ਦੇ ਹਿੱਸੇ ਚੋਂ ਫਿਰ ਖਤਮ ਹੋ ਗਿਆ। ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤਾਂ ਨਹੀਂ। ਆਨੰਦ ਸਾਹਿਬ ਦੀਆਂ ਤਾਂ 14 ਪੌੜੀਆਂ, 40 ਪੌੜੀਆਂ ਨੇ। ਤੇ ਉਹ ਫਿਰ ਪੰਜ ਕਿਵੇਂ ਹੋ ਗਈ? ਪੰਜਵੀਂ ਕਿਵੇਂ ਸੰਪੂਰਨ ਮੰਨੀ ਗਈ? ਤੇ ਦੂਜੀ ਗੱਲ, ਜਿਹੜੀ ਚੌਪਈ ਸਾਹਿਬ ਉਹਦੇ ਵਿੱਚ ਆ ਗਈ, ਫਿਰ ਉਹ ਜੇ ਤੁਸੀਂ ਰਹਿਰਾਸ ਵਾਲੀ ਚੌਪਈ ਮੰਨ ਕੇ ਲੈਂਦੇ ਹੋ, ਤਾਂ ਫਿਰ ਉਹ ਬਾਣੀਆਂ ਹੀ ਚਾਰ ਰਹਿ ਗਈਆਂ। ਠੀਕ ਹੈ ਨਾ? ਸੋ ਜਿਹੜਾ ਨਿਤਨੇਮ ਅੰਮ੍ਰਿਤ ਵੇਲੇ ਦਾ, ਉਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਪੋਥੀ ਸਾਹਿਬ ਨੇ। ਜਦੋਂ ਤੁਸੀਂ ਪੋਥੀਆਂ ਪੜ੍ਹੋਗੇ ਨਾ, ਪੁਰਾਣੇ ਨਿਤਨੇਮ ਦੇ ਗੁਟਕਾ ਸਾਹਿਬ ਦੇ ਵਿੱਚ ਜਪਜੀ ਸਾਹਿਬ, ਸ਼ਬਦ ਹਜ਼ਾਰੇ ਮਾਝ ਮਹੱਲਾ ਪੰਜਵਾਂ, ਜਾਪ ਸਾਹਿਬ, ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ।
ਪਾਤਸ਼ਾਹੀ ਦਸਵੀਂ।
ਤਉ ਪ੍ਰਸਾਦ ਸਵਈਏ ਸ਼ਰਾਵਕ ਸੁੱਧ ਸਮੂਹ ਸਿਧਾਨ ਕੇ, ਤਉ ਪ੍ਰਸਾਦ ਸਵਈਏ ਦੀਨਨ ਕੀ ਪ੍ਰਤਿਪਾਲ ਕਰੈ। ਚੌਪਈ ਸਾਹਿਬ ਅਕਾਲ ਪੁਰਖ ਕੀ ਰੱਛਾ ਹਵਨ ਹੈ, ਅਕਾਲ ਉਸਤਤ ਦੀ ਚੌਪਈ ਸਾਹਿਬ, ਤੇ ਚੌਪਈ ਸਾਹਿਬ ਹਮਰੀ ਕਰੋ ਹਾਥ ਤੇ ਆਨੰਦ ਸਾਹਿਬ 44 ਪੌੜੀਆਂ।
ਦੈ ਰੱਛਾ।
ਕਿੰਨੇ ਕਿੰਨੇ ਹੋ ਗਏ ਜੀ? ਜਪਜੀ ਸਾਹਿਬ ਇੱਕ, ਮਾਝ ਮਹੱਲਾ ਪੰਜਵਾਂ ਸ਼ਬਦ ਹਜ਼ਾਰੇ ਦੋ, ਜਾਪ ਸਾਹਿਬ ਇੱਕ, ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਚਾਰ, ਤੇ ਦੋ ਸਵਈਏ, ਚਾਰ ਤੇ ਦੋ ਛੇ, ਦੋ ਚੌਪਈਆਂ, ਛੇ ਤੇ ਦੋ ਅੱਠ, ਤੇ ਆਨੰਦ ਸਾਹਿਬ 44 ਪੌੜੀਆਂ, ਨੌ ਬਾਣੀਆਂ ਹੋ ਗਈਆਂ। ਤੇ ਕਈ ਸਾਡੇ ਗੁਰਸਿੱਖਾਂ ਦਾ, ਮੈਂ ਉਹਨਾਂ ਸਿੰਘਾਂ ਦਾ ਤੁਹਾਨੂੰ ਮਤਲਬ ਕਿ ਅੱਜ ਵੀ ਮਿਲਾ ਸਕਦਾ, ਜਿਨ੍ਹਾਂ ਦਾ ਚੰਡੀ ਦੀ ਵਾਰ ਦਾ ਨਿਤਨੇਮ, ਜਿਨ੍ਹਾਂ ਦਾ ਪੰਜ ਗ੍ਰੰਥੀ ਦਾ ਨਿਤਨੇਮ, ਜਿਨ੍ਹਾਂ ਦਾ 22 ਵਾਰਾਂ ਦਾ ਨਿਤਨੇਮ, ਉਹ ਨਿਤਨੇਮ ਦਾ ਹਿੱਸਾ ਹੈ। ਪਰ ਜਿਹੜੀਆਂ ਨਿਯਤ ਕੀਤੀਆਂ ਹੋਈਆਂ ਬਾਣੀਆਂ ਨੇ, ਜਿਹੜੀਆਂ ਸਾਨੂੰ ਹੁਕਮ ਹੈ ਕਿ ਇਹ ਤਾਂ ਪੜ੍ਹਨੀਆਂ ਹੀ ਪੜ੍ਹਨੀਆਂ ਨੇ, ਮਤਲਬ ਜਿਨ੍ਹਾਂ ਤੋਂ ਕੁਛ ਇੱਕ ਗੱਲ ਹੁੰਦੀ ਹੈ ਕਿ